ਗਏ। ਸੰਗਤ ਨਾਲ ਪਹਿਲਾਂ ਗੱਲ ਕਰ ਲਈ, ਭਾਈ ਮੈਂ ਕਰਤਾਰਪੁਰ ਰੁਕ ਕੇ ਜਾਣਾ ਜੇ। ਉਹ ਕਹਿੰਦੇ ਤੁਸੀਂ ਸਾਡੇ ਆਗੂ ਕੋਈ ਨਹੀਂ, ਜਿ- ਜਿਵੇਂ ਮਰਜ਼ੀ ਜਾਓ, ਆਪਾਂ ਤਾਂ ਤੁਹਾਡੇ ਨਾਲ ਜਾਣਾ। ਸਾਰੀ ਸੰਗਤ ਨੂੰ ਲੈ ਕੇ ਤੇ ਮਹਾਰਾਜ ਜੀ ਕਰਤਾਰਪੁਰ ਸਾਹਿਬ ਗਏ। ਪਹੁੰਚ ਗਏ, ਪਿੰਡੋਂ ਬਾਹਰ ਜਾ ਕੇ ਉਤਾਰਾ ਕੀਤਾ, ਆਪ ਘੋੜੀ ਲੈ ਕੇ ਉਹਨਾਂ ਨੂੰ ਕਹਿੰਦੇ ਤੁਸੀਂ ਰੁਕੋ ਤੇ ਮੈਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਾਵਾਂ। ਗੁਰੂ ਨਾਨਕ ਤਪਾ ਕਰਕੇ ਉਦੋਂ ਮਹਾਰਾਜ ਜੀ ਮਸ਼ਹੂਰ ਸਨ, ਤਪਾ ਜੀ ਤਪਾ ਜੀ ਬਹੁਤੇ ਕਹਿੰਦੇ ਸਨ ਸਾਰੇ। ਉਹ ਘੋੜੀ ਤੇ ਆ ਰਹੇ ਆ। ਹੁਣ ਤੁਸੀਂ ਇਹ ਵੇਖੋ ਕਰਨੀ ਐਸੀ, ਉਹ ਉਹ ਆਪਣੀ ਸੰਗਤ ਨੂੰ ਉੱਥੇ ਡੇਰਾ ਕਰਵਾ ਕੇ ਤੇ ਘੋੜੀ ਤੇ ਮਹਾਰਾਜ ਵੱਲ ਨੂੰ ਤੁਰੇ ਕਰਤਾਰਪੁਰ ਵੱਲ ਨੂੰ। ਇੱਧਰ ਧਰਮਸ਼ਾਲਾ 'ਚ ਬੈਠੇ ਗੁਰੂ ਨਾਨਕ ਪਾਤਸ਼ਾਹ ਜੀ ਉੱਠ ਕੇ ਤੁਰਨ ਲੱਗੇ। ਬਾਬਾ ਬੁੱਢਾ ਜੀ ਨੇ ਆਖਿਆ, ਮਹਾਰਾਜ ਜੀ ਕਿੱਥੇ? ਤੇ ਗੁਰੂ ਸਾਹਿਬ ਕਹਿੰਦੇ ਬਾਬਾ ਜੀ ਤੁਸੀਂ ਇਹ ਸੰਗਤ ਸੰਭਾਲੋ ਤੇ ਸਾਡੇ ਰਾਜ ਦਾ ਧਣੀ ਆ ਗਿਆ, ਅਸੀਂ ਲੈ ਕੇ ਆਏ। ਹੁਣ ਇੱਧਰ ਪਤਾ ਕੌਣ ਆ ਰਿਹਾ ਤੇ ਉੱਧਰ ਕੋਈ ਪਤਾ ਨਹੀਂ ਮਹਾਰਾਜ ਨੂੰ, ਪਾਵਨ ਲਹਿਣਾ ਜੀ ਨੂੰ ਨਹੀਂ ਕੋਈ ਪਤਾ, ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪਤਾ। ਕਿਉਂਕਿ ਇਹ ਇਹ ਐਸਾ ਸੰਗ ਜਦੋਂ ਗੁਰੂ ਕਲਾ ਵਰਤੀ, ਗੁਰੂ ਸ਼ਕਤੀ ਇਸੇ ਨੂੰ ਕਹਿੰਦੇ, ਉਵੇਂ ਥੋੜਾ ਹੱਥ ਜੋੜੀ ਜਾਂਦੀ ਸਾਰੀ ਦੁਨੀਆ। ਜੇ ਮਹਾਰਾਜ ਨੇ ਆਖਿਆ ਨਾ ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ, ਆਹ ਗੱਲ ਹੈ। ਗੁਰੂ ਸਾਹਿਬ ਨੂੰ ਪਤਾ ਵੀ ਇਹ ਭਾਈ ਲਾਲੋ ਹੈ। ਮਹਾਰਾਜ ਨੇ ਤੁਰਨ ਲੱਗਿਆ ਆਖਿਆ ਆਪਾਂ ਭਾਈ ਲਾਲੋ ਦੇ ਘਰ ਜਾਣਾ। ਭਾਈ ਲਾਲੋ ਨੂੰ ਕੋਈ ਪਤਾ ਨਹੀਂ ਇਹ ਕੌਣ ਹੈ, ਪਰ ਮਹਾਰਾਜ ਨੂੰ ਪਤਾ। ਮਹਾਰਾਜ ਨੇ ਆਵਾਜ਼ ਮਾਰ ਕੇ ਆਖਿਆ ਸੀ ਨਾਂ ਲੈ ਕੇ, ਭਾਈ ਲਾਲੋ ਦਰਵਾਜ਼ਾ ਖੋਲ। ਹੈਰਾਨ ਹੋ ਗਿਆ, ਮੇਰਾ ਨਾਂ ਕਿਹਨੇ ਲੈ ਲਿਆ? ਕਿਉਂ ਗੁਰੂ ਸਾਹਿਬ ਜਾਣੀ ਜਾਣ। ਉਹ ਕਹਿੰਦੇ ਸਾਡੇ ਰਾਜ ਦਾ ਧਣੀ ਆ ਰਿਹਾ ਤੇ ਬਾਬਾ ਬੁੱਢਾ ਜੀ ਕਹਿਣ ਲੱਗੇ ਤੁਸੀਂ ਇਸ ਜਰਾ ਸੰਗਤ ਦਾ ਕਰੋ ਖਿਆਲ, ਅਸੀਂ ਲੈ ਕੇ ਆ ਗਏ। ਤੁਸੀਂ ਨਿਮਰਤਾ ਤੇ ਸਾਦਗੀ ਵੇਖੋ ਗੁਰੂ ਨਾਨਕ ਪਾਤਸ਼ਾਹ ਜੀ ਦੀ। ਆਪ ਉੱਠ ਕੇ ਉਧਰੋਂ ਉਹ ਕਰਤਾਰਪੁਰ ਦੇ ਬਾਹਰ ਪਹੁੰਚੇ, ਉਧਰੋਂ ਮਹਾਰਾਜ ਘੋੜੀ ਲੈ ਕੇ ਤੇ ਪਿੰਡ ਕੋਲ ਆ ਗਏ। ਆਮਣਾ ਸਾਹਮਣਾ ਹੋਇਆ, ਉਹਨਾਂ ਨੂੰ ਪੁੱਛਦੇ ਵੀ ਗੁਰਮੁਖ ਜੀ, ਅਹ ਮੈਂ ਧਰਮਸ਼ਾਲਾ ਜਾਣਾ ਗੁਰੂ ਨਾਨਕ ਪਾਤਸ਼ਾਹ ਜੀ, ਨਾਨਕ ਤਪਾ ਜੀ ਦੀ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਇਉਂ ਕਰੋ, ਆਹ ਲਗਾਮ ਸਾਨੂੰ ਫੜਾ ਦਿਓ ਤੇ ਆਓ ਮੈਂ ਤੁਹਾਨੂੰ ਛੱਡ ਆਵਾਂ, ਮੇਰੇ ਨਾਲ ਆ ਜਾਓ ਤੁਸੀਂ। ਹੁਣ ਅੱਗੇ ਅੱਗੇ ਗੁਰੂ ਨਾਨਕ ਪਾਤਸ਼ਾਹ ਜੀ ਪੈਦਲ ਆ ਤੇ ਉਹ ਘੋੜੀ ਤੇ ਆ ਗੁਰੂ ਅੰਗਦ ਦੇਵ ਮਹਾਰਾਜ। ਆ ਗਏ ਤੇ ਧਰਮਸ਼ਾਲਾ ਦੇ ਸਾਹਮਣੇ ਲਿਆ ਕੇ ਆਖਿਆ ਵੀ ਉਹ ਖੁੰਟੀ ਦੇ ਨਾਲ ਘੋੜੀ ਬੰਨ੍ਹ ਕੇ ਤੇ ਉੱਥੋਂ ਤੁਸੀਂ ਹੱਥ ਪੈਰ ਧੋ ਕੇ ਤੇ ਅੰਦਰ ਆ ਜਾਓ। ਆਪ ਅੰਦਰ ਜਾ ਕੇ ਬੈਠ ਗਏ, ਸੰਗਤ ਬੈਠੀ, ਬਾਬਾ ਬੁੱਢਾ ਜੀ ਬੈਠੇ ਸਾਰੇ। ਜਦੋਂ ਉਹ ਘੋੜੀ ਬੰਨ੍ਹ ਕੇ ਆਣ ਕੇ ਅੰਦਰ ਆਏ ਤੇ ਨ- ਵੇਖਿਆ ਤਾਂ ਉਹ ਬਹੁਤ ਜ਼ਿਆਦਾ ਪਛਤਾਵਾ ਹੋਇਆ, ਮੱਥਾ ਤਾਂ ਟੇਕ ਦਿੱਤਾ, ਪਤਾ ਲੱਗ ਗਿਆ ਵੀ ਉਹ ਇਹ ਹੀ ਨਹੀਂ। ਤਾਂ ਆਣ ਕੇ ਮੱਥਾ ਟੇਕਿਆ ਤਾਂ ਉਹ ਚਿਹਰੇ ਤੇ ਬਿਲਕੁਲ ਇੱਕਦਮ ਕੋਈ ਖੁਸ਼ੀ ਹੋਣੀ ਸੀ, ਉਹਦੀ ਥਾਂ ਤੇ ਉਦਾਸੀ। ਮਹਾਰਾਜ ਗੁਰੂ ਨਾਨਕ ਪਾਤਸ਼ਾਹ ਨੇ ਵੇਖਿਆ ਵੀ ਅਸਲ 'ਚ ਇਹ ਦਿਲ ਤੇ ਸਪਰਸ਼ ਕਰ ਗਈ ਇਹ ਗੱਲ। ਤੇ ਉਹ ਕਹਿੰਦੇ ਵੀ ਪੁਰਖਾ ਨਾਂ ਕੀ, ਕਿੱਥੋਂ ਆਇਆ? ਜੀ ਮੈਂ ਖਡੂਰ ਤੋਂ ਆਇਆ। ਕੀ ਨਾਂ ਤੇਰਾ? ਜੀ ਨਾਂ ਤਾਂ ਘਰਦਿਆਂ ਨੇ ਲਹਿਣਾ ਰੱਖਿਆ। ਤੇ ਮਹਾਰਾਜ ਕਹਿੰਦੇ ਫਿਰ ਚਿੰਤਾ ਕਾਹਦੀ, ਲਹਿਣੇਦਾਰ ਘੋੜੀ ਤੇ ਆਉਂਦੇ, ਆਪਾਂ ਤੇਰਾ ਦੇਣਾ ਦੇਣਦਾਰ, ਤੇ ਇਹ ਇਹ ਫਿਕਰ ਵਾਲੀ ਨਹੀਂ ਕੋਈ ਗੱਲ, ਤੂੰ ਚਿੰਤਾ ਨਾ ਕਰ। ਮਤਲਬ ਉਹ ਚਿੰਤਾ ਉਹਨਾਂ ਦੇ ਦਿਲ ਦੀ ਕੱਢ ਦਿੱਤੀ। ਉਦੋਂ ਹੀ ਮਹਾਰਾਜ ਗੁਰੂ ਅੰਗਦ ਦੇਵ ਸਾਹਿਬ ਜੀ ਨੇ ਸੋਚ ਲਿਆ ਵੀ ਆਪਾਂ ਹੁਣ ਇੱਥੋਂ ਨਹੀਂ ਜਾਣਾ, ਹੁਣ ਆਪਾਂ ਜਵਾਲਾ ਜੀ ਦੇ ਨਹੀਂ ਜਾਵਾਂਗੇ, ਇੱਥੇ ਹੀ ਰਹਾਂਗੇ।
ਚਲੋ ਅੱਗੇ ਹਾਲੇ ਉਹਨਾਂ ਨੇ ਨਾਲ ਦਿਆਂ ਨੂੰ ਨਹੀਂ ਦੱਸਿਆ, ਦਿਨੇ ਉੱਥੇ ਬੈਠੇ ਰਹੇ। ਫਿਰ ਸ਼ਾਮ ਨੂੰ ਆਪਣੀ ਸੰਗਤ ਕੋਲ ਗਏ, ਫਿਰ ਸੰਗਤ ਨੂੰ ਦੱਸ ਦਿੱਤਾ, ਭਾਈ ਜੇ ਤੁਸੀਂ ਅੱਗੇ ਜਾਣਾ ਜਾ ਸਕਦੇ ਜੇ, ਮੈਂ ਜਿੱਥੇ ਆਉਣਾ ਸੀ ਆ ਗਿਆ। ਕਹਿੰਦੇ ਤੁਸੀਂ ਸਾਡੇ ਆਗੂ ਜੇ, ਕਹਿੰਦੇ ਮੈਂ ਤਾਂ ਹੀ ਦੱਸਣ ਆਇਆ, ਮੈਂ ਮਾਫੀ ਮੰਗਦਾ, ਤੁਸੀਂ ਵਾਪਸ ਜਾਣਾ ਖਡੂਰ ਸਾਹਿਬ ਚੱਲ ਜਾਓ, ਇੱਥੇ ਰਹਿਣਾ ਇੱਥੇ ਰਹਿ ਲਓ, ਅੱਗੇ ਜਵਾਲਾਮੁਖੀ ਜਾਣਾ ਉੱਥੇ ਚੱਲ ਜਾਓ, ਲੇਕਿਨ ਮੈਂ ਨਹੀਂ ਜਾਣਾ ਹੁਣ, ਮੈਂ ਜਿੱਥੇ ਆਉਣਾ ਸੀ ਆ ਗਿਆ। ਰਾਤ ਬਤੀਤ ਕੀਤੀ। ਅੰਮ੍ਰਿਤ ਵੇਲੇ ਉਸੇ ਹੀ ਮਾਈ ਨੂੰ ਜਿਹਦੀ ਪੂਜਾ ਕਰਨ ਲਈ ਜਾ ਰਹੇ ਸੀ ਸੰਗਤ ਲੈ ਕੇ, ਉਹਨੂੰ ਉੱਥੇ ਝਾੜੂ ਫੇਰਦੀ ਵੇਖਿਆ ਜੀ। ਤੇ ਹੈਰਾਨ ਹੋ ਕੇ ਪੁੱਛਿਆ ਵੀ ਮਾਤਾ ਤੂੰ ਇੱਥੇ? ਉਹ ਕਹਿੰਦੇ ਤਾਂ ਮਾਈ ਨੇ ਬਚਨ ਪ੍ਰਕਾਸ਼ਾ, ਗੁਰੂ ਨਾਨਕ ਕੀ ਮੈਂ ਹੂੰ ਦਾਸਾ। ਉਹ ਕਹਿਣ ਲੱਗੇ ਵੀ ਮੈਂ ਇਹਨਾਂ ਦੇ ਦਰ ਦੀ ਦਾਸੀ ਹਾਂ, ਇੱਥੋਂ ਹੀ ਦਾਤਾਂ ਲੈ ਕੇ ਜਾਣੀ ਜਿਹੜੇ ਮੈਨੂੰ ਮੇਰੇ ਭਗਤ ਨੇ ਉਹਨਾਂ ਨੂੰ ਦੇਣ ਵਾਸਤੇ। ਹੈਰਾਨ ਹੋ ਗਏ ਗੁਰੂ ਅੰਗਦ ਦੇਵ ਮਹਾਰਾਜ। ਬਸ ਉਹ ਕਹਿੰਦੇ ਵੀ ਅੱਛਾ, ਜਿਹਦੇ ਦਰਸ਼ਨ ਕਰਨ ਅਸੀਂ ਚੱਲ ਕੇ ਜਾਂਦੇ ਹਾਂ ਹਰੇਕ ਸਾਲ, ਉਹ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਤੇ ਝਾੜੂ ਲਾ ਰਹੀ ਹੈ। ਉਹ ਤਾਂ ਇਹ ਇਹ ਕੋਈ ਐ ਨਹੀਂ ਹੈਗਾ ਵੀ ਇਹ ਉਵੇਂ ਕਿਸੇ ਨੇ ਭਾਵਨਾ ਜਾਣ ਕੇ ਲਿਖਤਾ। ਨਹੀਂ ਸਾਧ ਸੰਗਤ ਜੀ, ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹ ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਏ, ਏਡਾ ਵੱਡਾ ਦਰ ਹੈ। ਫਿਰ ਉੱਥੇ ਰਹੇ ਚਾਰ ਕੁ ਦਿਨਾਂ ਬਾਅਦ ਇੱਕ ਵਾਰੀ ਮਹਾਰਾਜ ਤੋਂ ਆਗਿਆ ਮੰਗੀ, ਜੀ ਮੈਂ ਮਾੜਾ ਜਿਹਾ ਪ੍ਰਬੰਧ ਕਰ ਆਵਾਂ ਜਾ ਕੇ ਖਡੂਰ, ਤੇ ਮੈਨੂੰ ਜਾਣ ਦੀ ਆਗਿਆ ਤੇ ਮੈਂ ਵਾਪਸ ਆਉਣਾ। ਮਹਾਰਾਜ ਕਹਿੰਦੇ ਠੀਕ ਹੈ ਜਾਓ। ਵਾਪਸ ਆ ਗਏ ਜੀ। ਆਣ ਕੇ ਵੱਡੇ ਪੁੱਤਰ ਨੂੰ ਆਪਣੀ ਥਾਂ ਦੁਕਾਨ ਤੇ ਬਿਠਾਇਆ ਤੇ ਉਹ, ਉਹ ਆਪਣੇ ਪਰਿਵਾਰ ਨਾਲ ਗੱਲਬਾਤ ਕੀਤੀ ਵੀ ਮੈਂ ਕਰਤਾਰਪੁਰ ਸਾਹਿਬ ਚੱਲਿਆ, ਹੁਣ ਜ਼ਿੰਮੇਵਾਰੀ ਤੁਹਾਡੀ ਤੇ ਸਿਆਣਪ ਨਾਲ ਤੁਸੀਂ ਸੰਭਾਲ ਲਿਓ। ਤੁਸੀਂ ਇਹ ਵੇਖੋ ਵੀ ਅੱਗਿਓਂ ਮਾਤਾ ਖੀਵੀ ਜੀ ਦਾ ਸੁਭਾਅ ਕਿੰਨਾ ਗੁਰਮੁਖਾਂ ਵਾਲਾ ਹੋਊ। ਉਹਨਾਂ ਕਿਹਾ ਠੀਕ ਆ, ਜੇ ਤੁਹਾਡੇ ਮਨ ਨੂੰ ਇਸ ਤਰ੍ਹਾਂ ਖੁਸ਼ੀ ਤੁਸੀਂ ਜਾਓ, ਘਰ ਦੀ ਚਿੰਤਾ ਨਹੀਂ ਕਰਨੀ, ਘਰ ਅਸੀਂ ਹੈਗੇ ਹਾਂ, ਤੁਸੀਂ ਫਿਕਰ ਨਹੀਂ, ਤੁਸੀਂ ਸੇਵਾ ਕਰੋ ਜਾ ਕੇ ਮਹਾਰਾਜ ਦੀ। ਉਦੋਂ ਸਾਧ ਸੰਗਤ ਜੀ ਫਿਰ ਗਏ ਸੀ ਲੂਣ, ਕਿਉਂਕਿ ਪਹਿਲਾਂ ਉਹਨਾਂ ਦੇ ਪਿਤਾ ਜੀ ਦਾ ਕਦੀ ਲੂਣ ਦਾ ਵਪਾਰ ਰਿਹਾ। ਮੈਂ ਦੱਸਾਂ ਪਹਿਲਾਂ ਸ਼ਾਹੂਕਾਰਾ ਵੀ ਕਰਦੇ ਸੀ, ਵਪਾਰ ਵੀ ਚੱਲਦਾ ਸੀ, ਤੇ ਲੂਣ ਹੀ ਲੈ ਗਏ ਸੀ ਇੱਥੋਂ ਲੰਗਰ 'ਚ ਪਾਉਣ ਵਾਸਤੇ। ਉਹ ਘਰੇ ਰੱਖ ਕੇ ਤੇ ਜਾ ਕੇ ਪੁੱਛਿਆ ਉੱਥੇ ਮਹਾਰਾਜ ਸੱਚੇ ਪਾਤਸ਼ਾਹ ਸਤਿਕਾਰਯੋਗ ਮਹਿਲ ਮਾਤਾ ਸੁਲੱਖਣੀ ਜੀ ਬੈਠੇ ਸੀ। ਆਖਿਆ ਗੁਰੂ ਸਾਹਿਬ ਹੁਣ ਤਿੰਨ ਚਾਰ ਦਿਨ ਰਹਿ ਗਏ ਸੀ ਤੇ ਉਹ ਪਤਾ ਹੀ ਸੀ। ਉਹਨਾਂ ਨੇ ਆਖਿਆ ਵੀ ਉਹ ਖੇਤਾਂ 'ਚ ਹੈ। ਤੁਸੀਂ ਇਹ ਵੇਖੋ ਵੀ ਕੈਸੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅਠਾਰਾਂ ਸਾਲ ਖੇਤੀ ਦੀ ਕਿਰਤ ਕੀਤੀ ਕਰਤਾਰਪੁਰ ਸਾਹਿਬ ਜੀ, ਖੇਤੀ ਦੀ ਕਿਰਤ। ਇਹ ਵੀ ਇਹ ਵੀ ਦੱਸ ਦਿੱਤਾ ਵੀ ਸਾਡਾ ਜਿਹੜਾ ਸਿੱਖ ਹੈ ਕਿਰਤੀ ਹੋਵੇ, ਪਰ ਹੰਕਾਰੀ ਕਿਰਤੀ ਨਾ ਹੋਵੇ, ਆਲਸੀ ਕਿਰਤੀ ਵੀ ਨਾ ਹੋਵੇ, ਸਾਕਤ ਕਿਰਤੀ ਵੀ ਨਾ ਹੋਵੇ, ਕਿਰਤੀ ਹੋਵੇ ਤੇ ਐਨ ਵਧੀਆ ਕਿਰਤੀ। ਮਹਾਰਾਜ ਜੀ ਉਹ ਕਹਿੰਦੇ ਜੀ ਖੇਤਾਂ 'ਚ ਆ। ਗੁਰੂ ਸਾਹਿਬ ਖੇਤਾਂ 'ਚ ਚਲੇ ਗਏ। ਹੁਣ ਗੁਰੂ ਅੰਗਦ ਦੇਵ ਮਹਾਰਾਜ ਨੇ ਕਦੀ ਖੇਤੀ ਕੀਤੀ ਨਹੀਂ। ਜਦੋਂ ਗਏ ਜਾ ਕੇ ਮੱਥਾ ਟੇਕਿਆ ਤਾਂ ਉਹ ਸਾਰੇ ਉਸ ਵੇਲੇ ਝੋਨੇ ਚੋਂ ਨਦੀਨ ਕੱਢ ਰਹੇ, ਜਿਨ੍ਹਾਂ ਨੇ ਉਹ ਕੰਮ ਕੀਤਾ ਉਹਨਾਂ ਨੂੰ ਪਤਾ। ਨਦੀਨ ਆਪਾਂ ਕਹਿੰਦੇ ਆ ਕੱਖ ਉੱਗ ਖਲੋਂਦਾ ਬਿਨਾਂ ਵਜ੍ਹਾ ਝੋਨੇ 'ਚ, ਉਹ ਕੱਢ।